ਨੂੰ ਟਾਰਗੇਟ ਕਰ ਰਿਹਾ ਕੱਲ ਜੋ ਰਾਤ ਨੂੰ ਕੀਤਾ ਗਿਆ ਉਹ ਵੀ ਬੜਾ ਨਾਪਾਕ ਸੀਗਾ ਹਾਲਾਂਕਿ ਦੇਖਿਆ ਜਾਵੇ ਤੇ ਪਾਕਿਸਤਾਨ ਉਹਨਾਂ ਕਾਮਯਾਬ ਨਹੀਂ ਹੋਇਆ ਜਿਸ ਸੇ ਹਿਸਾਬ ਦੇ ਨਾਲ ਭਾਰਤ ਦੇ ਉੱਤੇ ਹਮਲਾ ਕੀਤਾ ਗਿਆ ਫਿਲਹਾਲ ਇਹ ਸੀਸੀਟੀਵੀ ਤੁਸੀਂ ਦੇਖ ਸਕਦੇ ਹੋ ਪਾਕਿਸਤਾਨ ਦੇ ਜਿਹੜੇ ਵੱਲੋਂ ਹਮਲੇ ਕੀਤੇ ਗਏ ਉਹਨਾਂ ਦੀ ਸੀਸੀਟੀਵੀ ਹੈ ਔਰ ਇਹ ਪੁੰਛ ਦਾ ਰਹਾਇਸ਼ੀ ਏਰੀਆ ਹਾਲਾਂਕਿ ਹੁਣ ਇੱਥੋਂ ਵੈਕੂਏਟ ਕਰ ਦਿੱਤੇ ਨੇ ਲੋਕ ਔਰ ਇੱਥੇ ਨੁਕਸਾਨ ਕੋਈ ਨਹੀਂ ਹੋਇਆ ਪਰ ਇਹ ਦੇਖੋ ਕਿ ਕਿੱਡਾ ਖਤਰਨਾਕ ਸੀਸੀਟੀਵੀ ਆ ਕਿ ਕਿਵੇਂ ਪੂਰਾ ਰਿਹਾਇਸ਼ੀ ਹਿਲਾਕਾ ਜਿਹੜਾ ਆ ਉਹਨੂੰ ਟਾਰਗੇਟ ਕੀਤਾ ਗਿਆ ਕੋਆਰਡੀਨੇਟਸ ਜਿਹੜੇ ਆ ਕਿਉਂਕਿ ਹੁਣ ਜਿਹੜੀ ਲੜਾਈ ਆ ਉਹ 72 ਦੀ ਲੜਾਈ ਨਾਲੋਂ ਬਹੁਤ ਵੱਖਰੀ ਹੋਵੇਗੀ ਇਹ ਸਭ ਨੂੰ ਪਤਾ ਆ ਔਰ ਇਹ ਪਾਕਿਸਤਾਨ ਤੇ ਭਾਰਤ ਦੀ ਲੜਾਈ ਜਿਹੜੀ ਆ ਵੈਸੇ ਹੀ ਬਹੁਤ ਸੁਭਾਵਕ ਵੱਖਰੀ ਹੈ ਕਿਉਂਕਿ ਇਹਨਾਂ ਦੀਆਂ ਸੀਮਾ ਜਿਹੜੀਆਂ ਨੇ ਬਾਰਡਰ ਜਿਹੜਾ ਹੈ ਉਹ ਇੱਕ ਦੂਸਰੇ ਦੇ ਨਾਲ ਲੱਗਦੇ ਨੇ ਕਈ ਬੀਟਰ ਕਈ ਬਾਰਡਰਸ ਤੇ ਜਗ੍ਹਾ ਇਦਾਂ ਦੀਆਂ ਜਿਵੇਂ ਪੁੰਛ ਦਾ ਏਰੀਆ ਇਦਾਂ ਦਾ ਆ ਜਿੱਥੋਂ ਥੋੜਾ ਜਿਹਾ ਫਰਕ ਹੈ ਔਰ ਇਸ ਦੇ ਨਾਲ ਇਹ ਬਹੁਤ ਨੁਕਸਾਨ ਹੋਏਗਾ ਫਿਲਹਾਲ ਇੰਡੀਆ ਦਾ ਜਿਹੜਾ ਆਪਾਂ ਕਹੇ ਲਿਆ ਕਿ ਐਂਟੀਸਪੇਟਿਡ ਸਿਸਟਮ ਹੈ ਜਿਹਨੂੰ ਆਪਾਂ S400 ਕਹਿੰਦੇ ਨੇ ਰਾਕ ਮਿਜ਼ਾਈਲ ਐਂਟੀਸਪੇਟਿਡ ਸਿਸਟਮ ਹੈ ਜਿਹੜਾ ਹਵਾ ਦੇ ਵਿੱਚ ਖਤਮ ਕਰ ਦਿੰਦਾ ਆ ਉਹ ਬਹੁਤ ਹੈ ਪਰ ਜਦੋਂ ਇਹ ਮਿਜ਼ਾਈਲ ਕਿਉਂਕਿ ਇਹ ਤਾਂ ਬਿਲਕੁਲ ਕਲੀਅਰ ਆ ਕਿਸੇ ਵੀ ਮੁਲਕ ਤੋਂ ਉਹ ਟੈਕਨੋਲੋਜੀ ਨਹੀਂ ਹੈ ਜਿਹੜੀ ਪੂਰਨ ਤਰੀਕੇ ਦੇ ਨਾਲ ਯਾਨੀ ਕਿ ਜਿਹਨੂੰ ਆਪਾਂ ਕਹੇ ਕਿ 100% ਸੇਫ ਤਰੀਕੇ ਦੇ ਨਾਲ ਜਿਹੜਾ ਆ ਐਂਟੀਸੀਪੇਟ ਕਰੇ ਮਿਜ਼ਾਈਲਸ ਨੂੰ ਜਾਂ ਕਿਸੇ ਹੋਰ ਤਰ੍ਹਾਂ ਦੇ ਟਾਰਗੇਟ ਨੂੰ ਨੁਕਸਾਨ ਤਾਂ ਹੋਏਗਾ ਜਦੋਂ ਹੋਏਗੀ ਫਿਰਾਲ ਇਹ ਵੀਡੀਓ ਪਹੁੰਚਦੀ ਹੈ ਸੀਸੀਟੀਵੀ ਸਾਹਮਣੇ ਆਇਆ ਪਾਕਿਸਤਾਨ ਲਗਾਤਾਰ ਕਹਿ ਰਿਹਾ ਕਿ ਸਬੂਤ ਦਿਓ ਅਸੀਂ ਕਿੱਥੇ ਹਮਲਾ ਕੀਤਾ ਸਬੂਤ ਦਿਓ ਕਿ ਸ਼ਾਇਦ ਭਾਰਤ ਨੂੰ ਸਵਾਲ ਚੱਕ ਰਿਹਾ ਸੀਗਾ ਬਾਰੇ ਸੀਸੀਟੀਵੀ ਆ ਪੁੰਚ ਦੀ ਸੀਸੀਟੀਵੀ ਆ ਜਿੱਥੇ ਹਮਲਾ ਹੋਇਆ ਆ ਔਰ ਰਿਹਾਇਸ਼ੀ ਇਲਾਕੇ ਦੇ ਵਿੱਚ ਹਮਲਾ ਹੋਇਆ ਔਰ ਉਧਰ ਦੇਖਿਆ ਜਾਵੇ ਤਾਂ ਪੰਜਾਬ ਦਾ ਬਹੁਤ ਬਚਾ ਰਿਹਾ ਹੈ ਹਾਲਾਂਕਿ ਪੰਜਾਬ ਦੇ ਵਿੱਚ ਜਿੰਨੇ ਹਮਲੇ ਹੋਏ ਨੇ ਚਾਹੇ ਉਹ ਬਠਿੰਡਾ ਹੋਇਆ ਚਾਹੇ ਰਾਤ ਦੇ ਹਮਲਾ ਗੁਰਦਾਸਪੁਰ ਚ ਹੋਇਆ ਜਲੰਧਰ ਵਿੱਚ ਹਮਲਾ ਹੋਇਆ ਜਾਂ ਫਿਰ ਕਿਸੇ ਹੋਰ ਏਰੀਆ ਦੇ ਵਿੱਚ ਹਮਲਾ ਹੋਇਆ ਪਠਾਨਕੋਟੇਰ ਬਿਸਵਲ ਹਮਲਾ ਹੋਇਆ ਆਦਮਪੁਰ ਹਮਲਾ ਹੋਇਆ ਉਸ ਨੂੰ ਬੁਰੇ ਤਰੀਕੇ ਦੇ ਨਾਲ ਜਿਹੜਾ ਆ ਮੂਦੀ ਘਾਣੀ ਪਈ ਹੈ ਕਿਉਂਕਿ ਸਾਡਾ ਜਿਹੜਾ ਐਂਟੀਸੋਨਿਕ ਐਂਟੀ ਮਿਜ਼ਾਈਲ ਸਿਸਟਮ ਹੈ ਉਹ ਪੂਰੇ ਤਰੀਕੇ ਦੇ ਨਾਲ ਕੰਮ ਕਰ ਰਿਹਾ ਹੈ ਸਿਕਾ ਇੰਡੀਅਨ ਆਰਮੀ ਨੇ ਜੋ ਕਰਕੇ ਦਿਖਾਇਆ ਉਸ ਦਿਆ ਤੁਸੀਂ ਦੇਖੋ ਕਿ ਪਹਿਲਾਂ ਤੇ ਬਾਅਦ ਤਸਵੀਰਤਾਂ ਨੂੰ ਉਸੇ ਦਿਖਾ ਰਹੇ ਹਾਂ ਕਿ ਕਿਵੇਂ ਆ ਪਾਕਿਸਤਾਨ ਨੂੰ ਸਬੂਤ ਚਾਹੀਦਾ ਸੀ ਇਹ ਸਬੂਤ ਹੈ ਕਿ ਕਿਵੇਂ ਉਹਨਾਂ ਦੀ ਜਿਹੜੇ ਉਹਨਾਂ ਦੇ ਵੱਲੋਂ ਸਾਡੇ ਤੇ ਹਮਲੇ ਕੀਤੇ ਜਾ ਰਹੇ ਨੇ ਸਾਡੀ ਰਿਹائش ਵਾਲੇ ਏਰੀਆਜ਼ ਦੇ ਵਿੱਚ ਵੀ ਸਾਨੂੰ ਟਾਰਗੇਟ ਕੀਤਾ ਜਾ ਰਿਹਾ ਰਾਤ ਜਿਹੜੇ ਹਮਲੇ ਸੀਗੇ ਉਹ ਸਭ ਤੋਂ ਪਹਿਲਾਂ ਜੰਮੂ ਦੇ ਵਿੱਚ ਹੋਏ ਨੇ ਜੰਮੂ ਦੇ ਜਿਹੜੇ ਸੀਐਮ ਨੇ ਉਹਨਾਂ ਨੇ ਵੀ ਅੱਜ ਉੱਠ ਕੇ ਸਭ ਕੁਝ ਦੱਸਿਆ ਕਿ ਕਿਵੇਂ ਉਹਨਾਂ ਦੇ ਰਿਹਾਇਸ਼ੀ ਇਲਾਕਿਆਂ ਨੂੰ ਟਾਰਗੇਟ ਕੀਤਾ ਗਿਆ ਹਾਲਾਂਕਿ ਉਹ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਜੇ ਕਹੀਏ ਕਿ ਪੂਰੇ ਤਰੀਕੇ ਦੇ ਨਾਲ ਸਿਸਟਮ ਜਿਹੜਾ ਕੰਮ ਕੀਤਾ ਗਿਆ S400 ਨੇ ਕੰਮ ਕੀਤਾ ਤੇ ਸਭ ਕੁਝ ਬਚਾ ਰਿਹਾ ਫਿਲਹਾਲ ਪੁੰਚ ਹਮਲੇ ਦੀ ਸੀਸੀਟੀਵੀ ਤੁਹਾਡੀ ਸਕਰੀਨ ਦੇ ਉੱਤੇ ਆ ਕਿ ਕਿਵੇਂ ਭਾਰਤ ਦੇ ਰਿਹਾਇਸ਼ੀ ਇਲਾਕਿਆਂ ਦੇ ਉੱਤੇ ਪਾਕਿਸਤਾਨ ਦੇ ਨਾਪਾਕ ਹਰਕਤਾਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ ਪਾਕਿਸਤਾਨ ਸਬੂਤ ਕਮਾ ਕਰਿਆ ਸੀ ਇੱਕ ਪ੍ਰੋਪਗੈਂਡਾ ਚਲਾ ਰਿਹਾ ਆ ਕਿ ਤਰੀਕੇ ਨਾਲ ਵਿਚਾਰਾ ਬਣਨ ਦੀ ਕੋਸ਼ਿਸ਼ ਕਰ ਰਿਹਾ ਆ ਕਿ ਅਸੀਂ ਹਮਲੇ ਨਹੀਂ ਕਰ ਰਹੇ ਸਾਡੇ ਤੇ ਕਾਰਵਾਈ ਕੀਤੀ ਜਾ ਰਹੀ ਹੈ ਪਰ ਇਹ ਹਮਲਾ ਇਹ ਸੀਸੀਟੀਵੀ ਸਬੂਤ ਹੈ ਕਿ ਕਿਵੇਂ ਪਾਕਿਸਤਾਨ ਦੇ ਵੱਲੋਂ ਭਾਰਤ ਦੇ ਉੱਤੇ ਭਾਰਤ ਦੇ ਰਿਹਾਇਸ਼ੀ ਇਲਾਕਿਆਂ ਨੂੰ ਟਾਰਗੇਟ ਕੀਤਾ ਜਾ ਰਿਹਾ ਭਾਰਤ ਦੇ ਉੱਤੇ ਹਮਲਾ ਕੀਤਾ ਜਾ ਰਿਹਾ ਫਿਲਹਾਲ ਇਹ ਤੋ ਸੀਸੀਟੀਵੀ ਤਸਵੀਰ ਤੁਹਾਡੀ ਸਕਰੀਨ ਦੇ ਉੱਤੇ ਆ ਪੁੰਚ ਦੇ ਰਿਹਾਇਸ਼ੀ ਇਲਾਕੇ ਤੇ ਉੱਤੇ ਹਮਲਾ ਕੀਤਾ ਗਿਆ ਆ ਉਸ ਦੀ ਤਸਵੀਰ ਤੁਹਾਡੇ ਨਾਲ ਅਸੀਂ ਸਾਂਝ ਕਰ ਰਹੇ ਆ ਕਿ ਕਿਵੇਂ ਜਿਹੜਾ ਪੁੰਚ ਦਾ ਰਿਹਾਇਸ਼ੀ ਇਲਾਕਾ ਆ ਉਹਨੂੰ ਉਡਾਉਣ ਦੀ ਕੋਸ਼ਿਸ਼ ਕੀਤੀ ਗਈ ਆ ਹਾਲੇ ਕਹਿ ਰਿਹਾ ਪਾਕਿਸਤਾਨ ਕਿ ਅਸੀਂ ਕੁਝ ਨਹੀਂ ਕਰ ਰਹੇ ਅਸੀਂ ਵਿਚਾਰਾ ਕਾਰਡ ਖੇਡ ਸਕਦੇ ਆ ਉਧਰ ਜਿਕੇ ਆ ਕਿ ਫਾਰਮਰ ਐਮਬੈਸਡਰ ਹੈ ਹੈਲਿਨਿਕੀ ਉਹਨਾਂ ਨੇ ਕਿਹਾ ਕਿ ਭਾਰਤ ਨੇ ਜੋ ਕੀਤਾ ਬਦਲਾ ਜੋ ਲਿਆ ਸਮਿਸ਼ਨ ਸੰਦੂਰ ਦੇ ਨਾਲ ਉਹਨੂੰ ਪੂਰਾ ਹੱਕ ਹੈ ਕਿਉਂਕਿ ਉਹਨਾਂ ਦੇ નિર્ਦੋਸ਼ ਬੰਦੇ ਮਾਰੇ ਗਏ ਨੇ ਪਰ ਜੋ ਪਾਕਿਸਤਾਨ ਕਰ ਰਿਹਾ ਰਿਟੈਲੀਏਟ ਕਰ ਰਿਹਾ ਜਾਂ ਵਿਚਾਰਾ ਕਾਰਡ ਖੜ ਰਿਹਾ ਉਸ ਨੂੰ ਉਹਦਾ ਕੋਈ ਹੱਕ ਨਹੀਂ ਹੈ ਇਹ ਵੀਡੀਓ ਇੱਕ ਤਰੀਕੇ ਨਾਲ ਸਬੂਤ ਹੈ ਪਾਕਿਸਤਾਨ ਕਹਿ ਰਿਹਾ ਕਿ ਅਸੀਂ ਹਮਲੇ ਨਹੀਂ ਕਰ ਰਹੇ ਸਾਡੇ ਤੇ ਹਮਲੇ ਹੋ ਰਹੇ ਨੇ ਇਸ ਸਾਡੇ ਰਹਾਇਸ਼ੀ ਇਲਾਕੇ ਤੇ ਹਮਲਾ ਕੀਤਾ ਹੈ ਪਾਕਿਸਤਾਨ ਨੇ ਇਲਾਕੇ ਦੇ ਵਿੱਚ ਜਿਹੜਾ ਆ ਉਹ ਉਹਨਾਂ ਦੇ ਵੱਲੋਂ ਹਮਲੇ ਕੀਤੇ ਗਏ ਨੇ ਸੀਸੀਟੀਵੀ ਵੀਡੀਓ ਸਾਹਮਣੇ ਆਇਆ ਇਹ ਰਿਹਾਇਸ਼ੀ ਇਲਾਕਾ ਪਹੁੰਚਦਾ ਕੱਲ ਜੰਮੂ ਦੇ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਵੀ ਜਿਹੜੇ ਨੇ ਉਹ ਹਮਲੇ ਕਰਨ ਦੀ ਕੋਸ਼ਿਸ਼ ਕੀਤੀ ਆ ਜੰਮੂ ਦਾ ਏਅਰਪੋਰਟ ਹੈ ਉਸ ਨੂੰ ਵੀ ਟਾਰਗੇਟ ਕੀਤਾ ਇਹ ਵੀਡੀਓ ਦੇਖੋ ਕਿ ਕਿਵੇਂ ਰਿਹਾਇਸ਼ੀ ਇਲਾਕਾ ਉਸ ਦੇ ਉੱਤੇ ਹਮਲਾ ਕੀਤਾ ਗਿਆ ਪਾਕਿਸਤਾਨ ਦੀ ਨਾਪਾਕ ਹਰਕਤ ਹੈ ਔਰ ਇਸ ਦੇ ਜਵਾਬੀ ਕਾਰਵਾਈ ਜਿਹੜੀ ਆ ਉਹ ਭਾਰਤ ਕਰ ਰਿਹਾ ਆ ਔਰ ਰਿਹਾਇਸ਼ੀ ਇਲਾਕਿਆਂ ਨੂੰ ਜੇ ਟਾਰਗੇਟ ਬਣਾਇਆ ਇਹ ਪਹਿਲਾਂ ਵੀ ਕਿਹਾ ਗਿਆ ਸੀ ਕਿ ਰਿਹਾਇਸ਼ੀ ਇਲਾਕੇ ਜਿਹੜੇ ਨੇ ਜੇ ਉਹਨਾਂ ਨੂੰ ਟਾਰਗੇਟ ਕੀਤਾ ਗਿਆ ਤਾਂ ਫਿਰ ਇਹਦਾ ਅੰਜਾਮ ਬਹੁਤ ਖਤਰਨਾਕ ਹੋਏਗਾ ਫਿਲਹਾਲ ਲਾਈਵ ਵੀਡੀਓ ਆਈ ਹੈ ਪੁਂਚ ਸੀਸੀਟੀਵੀ ਦੀ ਆ ਪੁਂਚ ਹਮਲੇ ਦਾ ਸੀਸੀਟੀਵੀ ਹੈ ਜਿਹੜਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਹ ਰਿਹਾਇਸ਼ੀ ਇਲਾਕਾ ਹੈ ਜਿੱਥੇ ਕਿ ਜਿਹੜਾ ਆ ਇਹ ਹਮਲਾ ਕੀਤਾ ਗਿਆ ਸਬੂਤ ਹੈ ਕਿ ਪਾਕਿਸਤਾਨ ਲਗਾਤਾਰ ਭਾਰਤ ਦੇ ਰਿਹਾਇਸ਼ੀ ਇਲਾਕਿਆਂ ਨੂੰ ਟਾਰਗੇਟ ਕਰ ਰਿਹਾ ਕੱਲ ਜੋ ਰਾਤ ਨੂੰ ਕੀਤਾ ਗਿਆ ਉਹ ਵੀ ਬੜਾ ਨਾਪਾਕ ਸੀਗਾ ਹਾਲਾਂਕਿ ਦੇਖਿਆ ਜਾਵੇ ਤੇ ਪਾਕਿਸਤਾਨ ਉਹਨਾਂ ਕਾਮਯਾਬ ਨਹੀਂ ਹੋਇਆ ਜਿਸ حساب ਦੇ ਨਾਲ ਪਾਰਤ ਦੇ ਉੱਤੇ ਹਮਲਾ ਕੀਤਾ ਗਿਆ ਫਿਲਹਾਲ ਇਹ ਸੀਸੀਟੀਵੀ ਤੁਸੀਂ ਦੇਖ ਸਕਦੇ ਹੋ ਪਾਕਿਸਤਾਨ ਦੇ ਜਿਹੜੀ ਵੱਲੋਂ ਹਮਲੇ ਕੀਤੇ ਗਏ ਉਹਨਾਂ ਦੀ ਸੀਸੀਟੀਵੀ ਹੈ ਔਰ ਇਹ ਪੌਂਚ ਦਾ ਰਿਹਾਇਸ਼ੀ ਏਰੀਆ ਹਾਲਾਂਕਿ ਹੁਣ ਇੱਥੋਂ ਵੈਕੂਏਟ ਕਰ ਦਿੱਤੇ ਨੇ ਲੋਕ ਔਰ ਇੱਥੇ ਨੁਕਸਾਨ ਕੋਈ ਨਹੀਂ ਹੋਇਆ ਪਰ ਇਹ ਦੇਖੋ ਕਿ ਕਿੱਡੇ ਖਤਰਨਾਕ ਸੀਸੀਟੀਵੀ ਹੈ ਕਿ ਕਿਵੇਂ ਪੂਰਾ ਰਿਹਾਇਸ਼ੀ ਹਿਲਾਕਾ ਜਿਹੜਾ ਆ ਉਹਨੂੰ ਟਾਰਗੇਟ ਕੀਤਾ ਗਿਆ ਕੋਆਰਡੀਨੇਟਸ ਜਿਹੜੇ ਆ ਕਿਉਂਕਿ ਹੁਣ ਜਿਹੜੀ ਲੜਾਈ ਹੈ ਉਹ ਘਾਤਰ ਦੀ ਲੜਾਈ ਨਾ ਬਹੁਤ ਵੱਖਰੀ ਹੋਏਗੀ ਇਹ ਸਭ ਨੂੰ ਪਤਾ ਹੈ ਔਰ ਇਹ ਪਾਕਿਸਤਾਨ ਤੇ ਭਾਰਤ ਦੀ ਲੜਾਈ ਜਿਹੜੀ ਆ ਵੈਸੇ ਹੀ ਬਹੁਤ ਸੁਭਾਵਕ ਵੱਖਰੀ ਆ ਕਿਉਂਕਿ ਇਹਨਾਂ ਦੀਆਂ ਸੀਮਾ ਜਿਹੜੀਆਂ ਨੇ ਬਾਰਡਰ ਜਿਹੜਾ ਆ ਉਹ ਇੱਕ ਦੂਸਰੇ ਦੇ ਨਾਲ ਲੱਗਦੇ ਨੇ ਕਈ ਬੀਟਰ ਕਈ ਬਾਰਡਰਸ ਤੇ ਜਗ੍ਹਾ ਇਦਾਂ ਤੇ ਆ ਜਮੇ ਪੁੰਛਦਾ ਏਰੀਆ ਇਦਾਂ ਦਾ ਆ ਜਿੱਥੋਂ ਥੋੜਾ ਜਿਹਾ ਫਰਕ ਹੈ ਔਰ ਇਸ ਦੇ ਨਾਲ ਇਹ ਬਹੁਤ ਨੁਕਸਾਨ ਹੋਏਗਾ ਫਿਲਹਾਲ ਇੰਡੀਆ ਦਾ ਜਿਹੜਾ ਆਪਾਂ ਕਹੇ ਲਿਆ ਕਿ ਐਂਟੀਸਪੇਟਿਡ ਸਿਸਟਮ ਹੈ ਜਿਹਨੂੰ ਆਪਾਂ S400 ਕਹਿੰਦੇ ਨੇ ਨਾ ਮਿਜ਼ਾਈਲ ਐਂਟੀਸਪੇਟਿਡ ਸਿਸਟਮ ਆ ਜਿਹੜਾ ਹਵਾ ਦੇ ਵਿੱਚ ਖਤਮ ਕਰ ਦਿੰਦਾ ਆ ਉਹ ਬਹੁਤ ਹੈ ਪਰ ਜਦੋਂ ਇਹ ਮਿਜ਼ਾਈਲ ਕਿਉਂਕਿ ਇਹ ਤਾਂ ਬਿਲਕੁਲ ਕਲੀਅਰ ਆ ਕਿ ਕਿਸੇ ਵੀ ਮੁਲਕ ਤੋਂ ਉਹ ਟੈਕਨੋਲੋਜੀ ਨਹੀਂ ਹੈ ਜਿਹੜੀ ਪੂਰਨ ਤਰੀਕੇ ਦੇ ਨਾਲ ਯਾਨੀ ਕਿ ਜਿਹਨੂੰ ਆਪਾਂ ਕਹੇ ਕਿ 100% ਸੇਫ ਤਰੀਕੇ ਦੇ ਨਾਲ ਜਿਹੜਾ ਆ ਐਂਟੀਸੀਪੇਟ ਕਰੇ ਮਿਜ਼ਾਈਲਸ ਨੂੰ ਜਾਂ ਕਿਸੇ ਹੋਰ ਤਰ੍ਹਾਂ ਦੇ ਟਾਰਗੇਟ ਨੂੰ ਨੁਕਸਾਨ ਤਾਂ ਹੋਏਗਾ ਜਦੋਂ ਹੋਏਗੀ ਫਿਲਹਾਲ ਇਹ ਵੀਡੀਓ ਪਹੁੰਚਦੀ ਆ ਸੀਸੀਟੀਵੀ ਸਾਹਮਣੇ ਆਇਆ ਪਾਕਿਸਤਾਨ ਲਗਾਤਾਰ ਕਹਿ ਰਿਹਾ ਕਿ ਸਬੂਤ ਦਿਓ ਅਸੀਂ ਕਿੱਥੇ ਹਮਲਾ ਕੀਤਾ ਸਬੂਤ ਦਿਓ ਕਿ ਸ਼ਾਇਦ ਭਾਰਤ ਨੂੰ ਸਵਾਲ ਸਵਾਲ ਚੱਕ ਰਿਹਾ ਸੀਗਾ ਬਾਰੇ ਸੀਸੀਟੀਵੀ ਆ ਪੁਨਚ ਦੀ ਸੀਸੀਟੀਵੀ ਆ ਜਿੱਥੇ ਹਮਲਾ ਹੋਇਆ ਆ ਔਰ ਰਿਹਾਇਸ਼ੀ ਇਲਾਕੇ ਦੇ ਵਿੱਚ ਹਮਲਾ ਹੋਇਆ ਔਰ ਉਧਰ ਦੇਖਿਆ ਜਾਵੇ ਤਾਂ ਪੰਜਾਬ ਦਾ ਬਹੁਤ ਬਚਾਰਿਆ ਹਾਲਾਂਕਿ ਪੰਜਾਬ ਦੇ ਵਿੱਚ ਜਿੰਨੇ ਹਮਲੇ ਹੋਏ ਨੇ ਚਾਹੇ ਉਹ ਬਠਿੰਡਾ ਹੋਇਆ ਚਾਹੇ ਰਾਤ ਦੇ ਹਮਲਾ ਗੁਰਦਾਸਪੁਰ ਚ ਹੋਇਆ ਜਲੰਧਰ ਵਿੱਚ ਹਮਲਾ ਹੋਇਆ ਜਾਂ ਫਿਰ ਕਿਸੇ ਹੋਰ ਏਰੀਆ ਦੇ ਵਿੱਚ ਹਮਲਾ ਹੋਇਆ ਪਠਾਨਕੋਟੇਰ ਬਿਸਵਲ ਹਮਲਾ ਹੋਇਆ ਆਦਮਪੁਰ ਹਮਲਾ ਹੋਇਆ ਉਸ ਨੂੰ ਬੁਰੇ ਤਰੀਕੇ ਦੇ ਨਾਲ ਜਿਹੜਾ ਆ ਮੂਦੀ ਖਾਣੀ ਪਈ ਹੈ ਕਿਉਂਕਿ ਸਾਡਾ ਜਿਹੜਾ ਐਂਟੀਸੋਨਿਕ ਐਂਟੀ ਮਿਜ਼ਾਈਲ ਸਿਸਟਮ ਹੈ ਉਹ ਪੂਰੇ ਤਰੀਕੇ ਦੇ ਨਾਲ ਕੰਮ ਕਰ ਰਿਹਾ ਸੀਗਾ ਇੰਡੀਅਨ ਆਰਮੀ ਨੇ ਜੋ ਕਰਕੇ ਦਿਖਾਇਆ ਉਸਿਆ ਤੁਸੀਂ ਦੇਖੋ ਕਿ ਪਹਿਲਾਂ ਤੇ ਬਾਅਦ ਦੀ ਤਸਵੀਰ ਤੁਹਾਨੂੰ ਉਸੇ ਦਿਖਾ ਰਹੇ ਆ ਕਿ ਕਿਵੇਂ ਆ ਪਾਕਿਸਤਾਨ ਨੂੰ ਸਬੂਤ ਚਾਹੀਦਾ ਸੀ ਇਹ ਸਬੂਤ ਹੈ ਕਿ ਕਿਵੇਂ ਉਹਨਾਂ ਦੀ ਜਿਹੜੇ ਉਹਨਾਂ ਦੇ ਵੱਲੋਂ ਸਾਡੇ ਤੇ ਹਮਲੇ ਕੀਤੇ ਜਾ ਰਹੇ ਨੇ ਸਾਡੀ ਰਿਹائش ਵਾਲੇ ਏਰੀਆਜ਼ ਦੇ ਵਿੱਚ ਵੀ ਸਾਨੂੰ ਟਾਰਗੇਟ ਕੀਤਾ ਜਾ ਰਿਹਾ ਰਾਤ ਜਿਹੜੇ ਹਮਲੇ ਸੀਗੇ ਉਹ ਸਭ ਤੋਂ ਪਹਿਲਾਂ ਜੰਮੂ ਦੇ ਵਿੱਚ ਹੋਏ ਨੇ ਜੰਮੂ ਦੇ ਜਿਹੜੇ ਸੀਐਮ ਨੇ ਉਹਨਾਂ ਨੇ ਵੀ ਅੱਜ ਉੱਠ ਕੇ ਸਭ ਕੁਝ ਦੱਸਿਆ ਕਿ ਕਿਵੇਂ ਉਹਨਾਂ ਦੇ ਰਿਹਾਇਸ਼ੀ ਇਲਾਕਿਆਂ ਨੂੰ ਟਾਰਗੇਟ ਕੀਤਾ ਗਿਆ ਹਾਲਾਂਕਿ ਉਹ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਜੇ ਕਹੀਏ ਕਿ ਪੂਰੇ ਤਰੀਕੇ ਦੇ ਨਾਲ ਸਿਸਟਮ ਜਿਹੜਾ ਕੰਮ ਕੀਤਾ ਗਿਆ S400 ਨੇ ਕੰਮ ਕੀਤਾ ਤੇ ਸਭ ਕੁਝ ਬਚਾਰਿਆ ਫਿਲਹਾਲ ਪੁੰਛ ਹਮਲੇ ਦੀ ਸੀਸੀਟੀਵੀ ਤੁਹਾਡੀ ਸਕਰੀਨ ਦੇ ਉੱਤੇ ਆ ਕਿ ਕਿਵੇਂ ਭਾਰਤ ਦੇ ਰਿਹਾਇਸ਼ੀ ਇਲਾਕਿਆਂ ਦੇ ਉੱਤੇ ਪਾਕਿਸਤਾਨ ਦੇ ਨਾਪਾਕ ਹਰਕਤਾਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ ਪਾਕਿਸਤਾਨ ਸਬੂਤ ਕਮਾ ਕਰਿਆ ਸੀ ਇੱਕ ਪ੍ਰੋਪਾਗੈਂਡਾ ਚਲਾ ਰਿਹਾ ਆ ਕਿ ਤਰੀਕੇ ਨਾਲ ਵਿਚਾਰਾ ਬਣਨ ਦੀ ਕੋਸ਼ਿਸ਼ ਕਰ ਰਿਹਾ ਆ ਕਿ ਅਸੀਂ ਹਮਲੇ ਨਹੀਂ ਕਰ ਰਹੇ ਸਾਡੇ ਤੇ ਕਾਰਵਾਈ ਕੀਤੀ ਜਾ ਰਹੀ ਹੈ ਪਰ ਇਹ ਹਮਲਾ ਇਹ ਸੀਸੀਟੀਵੀ ਸਬੂਤ ਹੈ ਕਿ ਕਿਵੇਂ ਪਾਕਿਸਤਾਨ ਦੇ ਵੱਲੋਂ ਭਾਰਤ ਦੇ ਉੱਤੇ ਭਾਰਤ ਦੇ ਰਿਹਾਇਸ਼ੀ ਇਲਾਕਿਆਂ ਨੂੰ ਟਾਰਗੇਟ ਕੀਤਾ ਜਾ ਰਿਹਾ ਭਾਰਤ ਦੇ ਉੱਤੇ ਹਮਲਾ ਕੀਤਾ ਜਾ ਰਿਹਾ ਫਿਲਹਾਲ ਇਹ ਤੋ ਸੀਸੀਟੀਵੀ ਤਸਵੀਰ ਤੁਹਾਡੀ ਸਕਰੀਨ ਦੇ ਉੱਤੇ ਆ ਪੁੰਚ ਦੇ ਰਹਾਇਸ਼ੀ ਇਲਾਕੇ ਤੇ ਉੱਤੇ ਹਮਲਾ ਕੀਤਾ ਗਿਆ ਆ ਉਸ ਦੀ ਤਸਵੀਰ ਤੁਹਾਡੇ ਨਾਲ ਅਸੀਂ ਸਾਂਝ ਕਰ ਰਹੇ ਆ ਕਿ ਕਿਵੇਂ ਜਿਹੜਾ ਪੁੰਚ ਦਾ ਰਿਹਾਇਸ਼ੀ ਇਲਾਕਾ ਆ ਉਹਨੂੰ ਉਡਾਉਣ ਦੀ ਕੋਸ਼ਿਸ਼ ਕੀਤੀ ਗਈ ਆ ਹਾਲੇ ਕਹਿ ਰਿਹਾ ਪਾਕਿਸਤਾਨ ਕਿ ਅਸੀਂ ਕੁਝ ਨਹੀਂ ਕਰ ਰਹੇ ਅਸੀਂ ਵਿਚਾਰਾ ਕਾਰਡ ਖੇਡ ਸਕਦੇ ਆ ਉਧਰ ਜਿ ਕਿਹਾ ਕਿ ਫਾਰਮਰ ਐਮਬੈਸਡਰ ਹੈ ਹੈਲਿਨਿਕੀ ਉਹਨਾਂ ਨੇ ਕਿਹਾ ਕਿ ਭਾਰਤ ਨੇ ਜੋ ਕੀਤਾ ਬਦਲਾ ਜੋ ਲਿਆ ਇਸ ਮਿਸ਼ਨ ਸੰਦੂਰ ਦੇ ਨਾਲ ਉਹਨੂੰ ਪੂਰਾ ਹੱਕ ਆ ਕਿਉਂਕਿ ਉਹਨਾਂ ਦੇ નિર્ਦੋਸ਼ ਬੰਦੇ ਮਾਰੇ ਗਏ ਨੇ ਪਰ ਜੋ ਪਾਕਿਸਤਾਨ ਕਰ ਰਿਹਾ ਰਿਟੈਲੀਏਟ ਕਰ ਰਿਹਾ ਜਾਂ ਵਿਚਾਰਾ ਕਾਰਡ ਖੜ ਰਿਹਾ ਉਸ ਨੂੰ ਉਹਦਾ ਕੋਈ ਹੱਕ ਨਹੀਂ ਹੈ ਇਹ ਵੀਡੀਓ ਇੱਕ ਤਰੀਕੇ ਨਾਲ ਸਬੂਤ ਹੈ ਪਾਕਿਸਤਾਨ ਕਹਿ ਰਿਹਾ ਕਿ ਅਸੀਂ ਹਮਲੇ ਨਹੀਂ ਕਰ ਰਹੇ ਸਾਡੇ ਤੇ ਹਮਲੇ ਹੋ ਰਹੇ ਨੇ ਇਹ ਸਾਡੇ ਰਹਾਇਸ਼ੀ ਇਲਾਕੇ ਦੇ ਉੱਤੇ ਹਮਲਾ ਕੀਤਾ ਹੈ ਪਾਕਿਸਤਾਨ ਨੇ ਇਲਾਕੇ ਦੇ ਵਿੱਚ ਜਿਹੜਾ ਆ ਉਹ ਉਹਨਾਂ ਦੇ ਵੱਲੋਂ ਹਮਲੇ ਕੀਤੇ ਗਏ ਨੇ ਸੀਸੀਟੀਵੀ ਵੀਡੀਓ ਸਾਹਮਣੇ ਆਇਆ ਇਹ ਰਿਹਾਇਸ਼ੀ ਇਲਾਕਾ ਪਹੁੰਚਦਾ ਕੱਲ ਜੰਮੂ ਦੇ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਵੀ ਜਿਹੜੇ ਨੇ ਉਹ ਹਮਲੇ ਕਰਨ ਦੀ ਕੋਸ਼ਿਸ਼ ਕੀਤੀ ਆ ਜੰਮੂ ਦਾ ਏਅਰਪੋਰਟ ਹੈ ਉਸ ਨੂੰ ਵੀ ਟਾਰਗੇਟ ਕੀਤਾ ਇਹ ਵੀਡੀਓ ਦੇਖੋ ਕਿ ਕਿਵੇਂ ਰਿਹਾਇਸ਼ੀ ਇਲਾਕਾ ਉਸ ਦੇ ਉੱਤੇ ਹਮਲਾ ਕੀਤਾ ਗਿਆ ਹੈ ਪਾਕਿਸਤਾਨ ਦੀ ਨਾਪਾਕ ਹਰਕਤ ਹੈ ਔਰ ਇਸ ਦੇ ਜਵਾਬੀ ਕਾਰਵਾਈ ਜਿਹੜੀ ਹੈ ਉਹ ਭਾਰਤ ਕਰ ਰਿਹਾ ਆ ਔਰ ਰਿਹਾਇਸ਼ੀ ਇਲਾਕਿਆਂ ਨੂੰ ਜੇ ਟਾਰਗੇਟ ਬਣਾਇਆ ਇਹ ਪਹਿਲਾਂ ਵੀ ਕਿਹਾ ਗਿਆ ਸੀ ਕਿ ਰਿਹਾਇਸ਼ੀ ਇਲਾਕੇ ਜਿਹੜੇ ਨੇ ਜੇ ਉਹਨਾਂ ਨੂੰ ਟਾਰਗੇਟ ਕੀਤਾ ਗਿਆ ਤਾਂ ਫਿਰ ਇਹਦਾ ਅੰਜਾਮ ਬਹੁਤ ਖਤਰਨਾਕ ਹੋਏਗਾ ਫਿਲਹਾਲ ਲਾਈਵ ਵੀਡੀਓ ਆਈ ਹੈ ਪੁਂਚ ਸੀਸੀਟੀਵੀ ਦੀ ਆ ਪੁਂਚ ਹਮਲੇ ਦਾ ਸੀਸੀਟੀਵੀ ਹੈ ਜਿਹੜਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਹ ਰਿਹਾਇਸ਼ੀ ਇਲਾਕਾ ਹੈ ਜਿੱਥੇ ਕਿ ਜਿਹੜਾ ਆ ਇਹ ਹਮਲਾ ਕੀਤਾ ਗਿਆ ਸਬੂਤ ਹੈ ਕਿ ਪਾਕਿਸਤਾਨ ਲਗਾਤਾਰ ਭਾਰਤ ਦੇ ਰਿਹਾਇਸ਼ੀ ਇਲਾਕਿਆਂ ਨੂੰ ਟਾਰਗੇਟ ਕਰ ਰਿਹਾ ਕੱਲ ਜੋ ਰਾਤ ਨੂੰ ਕੀਤਾ ਗਿਆ ਉਹ ਵੀ ਬੜਾ ਨਾਪਾਕ ਸੀਗਾ ਹਾਲਾਂਕਿ ਦੇਖਿਆ ਜਾਵੇ ਤੇ ਪਾਕਿਸਤਾਨ ਉਹਨਾਂ ਕਾਮਯਾਬ ਨਹੀਂ ਹੋਇਆ ਜਿਸ ਸੇ ਹਿਸਾਬ ਦੇ ਨਾਲ ਪਾਰਤ ਦੇ ਉੱਤੇ ਹਮਲਾ ਕੀਤਾ ਗਿਆ ਫਿਲਹਾਲ ਇਹ ਸੀਸੀਟੀਵੀ ਤੁਸੀਂ ਦੇਖ ਸਕਦੇ ਹੋ ਪਾਕਿਸਤਾਨ ਦੇ ਜਿਹੜੀ ਵੱਲੋਂ ਹਮਲੇ ਕੀਤੇ ਗਏ ਉਹਨਾਂ ਦੀ ਸੀਸੀਟੀਵੀ ਹੈ ਔਰ ਇਹ ਪੌਂਚ ਦਾ ਰਿਹਾਇਸ਼ੀ ਏਰੀਆ ਹਾਲਾਂਕਿ ਹੁਣ ਇੱਥੋਂ ਵੈਕੂਏਟ ਕਰ ਦਿੱਤੇ ਨੇ ਲੋਕ ਔਰ ਇੱਥੇ ਨੁਕਸਾਨ ਕੋਈ ਨਹੀਂ ਹੋਇਆ ਪਰ ਇਹ ਦੇਖੋ ਕਿ ਕਿੱਡੇ ਖਤਰਨਾਕ ਸੀਸੀਟੀਵੀ ਹੈ ਕਿ ਕਿਵੇਂ ਪੂਰਾ ਰਿਹਾਇਸ਼ੀ ਹਿਲਾਕਾ ਜਿਹੜਾ ਆ ਉਹਨੂੰ ਟਾਰਗੇਟ ਕੀਤਾ ਗਿਆ ਕੋਆਰਡੀਨੇਟਸ ਜਿਹੜੇ ਆ ਕਿਉਂਕਿ ਹੁਣ ਜਿਹੜੀ ਲੜਾਈ ਹੈ ਉਹ 71 ਦੀ ਲੜਾਈ ਨਾਲੋਂ ਬਹੁਤ ਵੱਖਰੀ ਹੋਏਗੀ ਇਹ ਸਭ ਨੂੰ ਪਤਾ ਹੈ ਔਰ ਇਹ ਪਾਕਿਸਤਾਨ ਤੇ ਭਾਰਤ ਦੀ ਲੜਾਈ ਜਿਹੜੀ ਆ ਵੈਸੇ ਹੀ ਬਹੁਤ ਸੁਭਾਵਕ ਵੱਖਰੀ ਹੈ ਕਿਉਂਕਿ ਇਹਨਾਂ ਦੀਆਂ ਸੀਮਾ ਜੜੀਆਂ ਨੇ ਬਾਰਡਰ ਜਿਹੜਾ ਹੈ ਉਹ ਇੱਕ ਦੂਸਰੇ ਦੇ ਨਾਲ ਲੱਗਦੇ ਨੇ ਕਈ ਵੀਡਰ ਕਈ ਬਾਰਡਰਸ ਤੇ ਜਗ੍ਹਾ ਇਦਾਂ ਤੇ ਆ ਜਿਵੇਂ ਪੁੰਛ ਦਾ ਏਰੀਆ ਇਦਾਂ ਦਾ ਆ ਜਿੱਦੋਂ ਥੋੜਾ ਜਿਹਾ ਫਰਕ ਹੈ ਔਰ ਇਸ ਦੇ ਨਾਲ ਇਹ ਬਹੁਤ ਨੁਕਸਾਨ ਹੋਏਗਾ ਫਿਲਹਾਲ ਇੰਡੀਆ ਦਾ ਜਿਹੜਾ ਆਪਾਂ ਕਹੇ ਲਿਆ ਕਿ ਐਂਟੀਸਪੇਟਿਡ ਸਿਸਟਮ ਹੈ ਜਿਹਨੂੰ ਆਪਾਂ S400 ਕਹਿੰਦੇ ਨੇ ਮਿਜ਼ਾਈਲ ਐਂਟੀਸਪੇਟਿਡ ਸਿਸਟਮ ਹੈ ਜਿਹੜਾ ਹਵਾ ਦੇ ਵਿੱਚ ਖਤਮ ਕਰ ਦਿੰਦਾ ਆ ਉਹ ਬਹੁਤ ਹੈ ਪਰ ਜਦੋਂ ਇਹ ਮਿਜ਼ਾਈਲ ਕਿਉਂਕਿ ਇਹ ਤਾਂ ਬਿਲਕੁਲ ਕਲੀਅਰ ਆ ਕਿਸੇ ਵੀ ਮੁਲਕ ਤੋਂ ਉਹ ਟੈਕਨੋਲੋਜੀ ਨਹੀਂ ਹੈ ਜਿਹੜੀ ਪੂਰਨ ਤਰੀਕੇ ਦੇ ਨਾਲ ਯਾਨੀ ਕਿ ਜਿਹਨੂੰ ਆਪਾਂ ਕਹੇ ਕਿ 100% ਸੇਫ ਤਰੀਕੇ ਦੇ ਨਾਲ ਜਿਹੜਾ ਆ ਐਂਟੀਸੀਪੇਟ ਕਰੇ ਮਿਜ਼ਾਈਲਸ ਨੂੰ ਜਾਂ ਕਿਸੇ ਹੋਰ ਤਰ੍ਹਾਂ ਦੇ ਟਾਰਗੇਟ ਨੂੰ ਨੁਕਸਾਨ ਤਾਂ ਹੋਏਗਾ ਜਦੋਂ ਹੋਏਗੀ ਫਿਲਹਾਲ ਇਹ ਵੀਡੀਓ ਪਹੁੰਚਦੀ ਆ ਸੀਸੀਟੀਵੀ ਸਾਹਮਣੇ ਆਇਆ ਪਾਕਿਸਤਾਨ ਲਗਾਤਾਰ ਕਹਿ ਰਿਹਾ ਕਿ ਸਬੂਤ ਦਿਓ ਅਸੀਂ ਕਿੱਥੇ ਹਮਲਾ ਕੀਤਾ ਸਬੂਤ ਦਿਓ ਕਿ ਸ਼ਾਇਦ ਭਾਰਤ ਨੂੰ ਸਵਾਲ ਚੱਕ ਰਿਹਾ ਸੀਗਾ ਬਾਰੇ ਸੀਸੀਟੀਵੀ ਆ ਪੋਂਚ ਦੀ ਸੀਸੀਟੀਵੀ ਆ ਜਿੱਥੇ ਹਮਲਾ ਹੋਇਆ ਆ ਔਰ ਰਿਹਾਇਸ਼ੀ ਇਲਾਕੇ ਦੇ ਵਿੱਚ ਹਮਲਾ ਹੋਇਆ ਔਰ ਉਧਰ ਦੇਖਿਆ ਜਾਵੇ ਤਾਂ ਪੰਜਾਬ ਦਾ ਬਹੁਤ ਬਚਾ ਰਿਹਾ ਹੈ ਹਾਲਾਂਕਿ ਪੰਜਾਬ ਦੇ ਵਿੱਚ ਜਿੰਨੇ ਹਮਲੇ ਹੋਏ ਨੇ ਚਾਹੇ ਉਹ ਬਠਿੰਡਾ ਹੋਇਆ ਚਾਹੇ ਰਾਤ ਦੇ ਹਮਲਾ ਗੁਰਦਾਸਪੁਰ ਚ ਹੋਇਆ ਜਲੰਧਰ ਵਿੱਚ ਹਮਲਾ ਹੋਇਆ ਜਾਂ ਫਿਰ ਕਿਸੇ ਹੋਰ ਏਰੀਆ ਦੇ ਵਿੱਚ ਹਮਲਾ ਹੋਇਆ ਪਠਾਨਕੋਟੇਰ ਬਿਸਵਲ ਹਮਲਾ ਹੋਇਆ ਆਦਮਪੁਰ ਹਮਲਾ ਹੋਇਆ ਉਸ ਨੂੰ ਬੁਰੇ ਤਰੀਕੇ ਦੇ ਨਾਲ ਜਿਹੜਾ ਆ ਮੂਦੀ ਖਾਣੀ ਪਈ ਹੈ ਕਿਉਂਕਿ ਸਾਡਾ ਜਿਹੜਾ ਐਂਟੀਸੋਨਿਕ ਐਂਟੀ ਮਿਜ਼ਾਈਲ ਸਿਸਟਮ ਹੈ ਉਹ ਪੂਰੇ ਤਰੀਕੇ ਦੇ ਨਾਲ ਕੰਮ ਕਰ ਰਿਹਾ ਸੀਗਾ ਇੰਡੀਅਨ ਆਰਮੀ ਨੇ ਜੋ ਕਰਕੇ ਦਿਖਾਇਆ ਉਸ ਦਿਆ ਤੁਸੀਂ ਦੇਖੋ ਕਿ ਪਹਿਲਾਂ ਤੇ ਬਾਅਦ ਦੀ ਤਸਵੀਰ ਤੁਹਾਨੂੰ ਉਸੇ ਦਿਖਾ ਰਹੇ ਆ ਕਿ ਕਿਵੇਂ ਆ ਪਾਕਿਸਤਾਨ ਨੂੰ ਸਬੂਤ ਚਾਹੀਦਾ ਸੀ ਇਹ ਸਬੂਤ ਹੈ ਕਿ ਕਿਵੇਂ ਉਹਨਾਂ ਦੀ ਜਿਹੜੇ ਉਹਨਾਂ ਦੇ ਵੱਲੋਂ ਸਾਡੇ ਤੇ ਹਮਲੇ ਕੀਤੇ ਜਾ ਰਹੇ ਨੇ ਸਾਡੀ ਰਿਹائش ਵਾਲੇ ਏਰੀਆਜ਼ ਦੇ ਵਿੱਚ ਵੀ ਸਾਨੂੰ ਟਾਰਗੇਟ ਕੀਤਾ ਜਾ ਰਿਹਾ ਰਾਤ ਜਿਹੜੇ ਹਮਲੇ ਸੀਗੇ ਉਹ ਸਭ ਤੋਂ ਪਹਿਲਾਂ ਜੰਮੂ ਦੇ ਵਿੱਚ ਹੋਏ ਨੇ ਜੰਮੂ ਦੇ ਜਿਹੜੇ ਸੀਐਮ ਨੇ ਉਹਨਾਂ ਨੇ ਵੀ ਅੱਜ ਉੱਠ ਕੇ ਸਭ ਕੁਝ ਦੱਸਿਆ ਕਿ ਕਿਵੇਂ ਉਹਨਾਂ ਦੇ ਰਿਹਾਇਸ਼ੀ ਇਲਾਕਿਆਂ ਨੂੰ ਟਾਰਗੇਟ ਕੀਤਾ ਗਿਆ ਹਾਲਾਂਕਿ ਉਹ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਜੇ ਕਹੀਏ ਕਿ ਪੂਰੇ ਤਰੀਕੇ ਦੇ ਨਾਲ ਸਿਸਟਮ ਜਿਹੜਾ ਕੰਮ ਕੀਤਾ ਗਿਆ S400 ਨੇ ਕੰਮ ਕੀਤਾ ਤੇ ਸਭ ਕੁਝ ਬਚਾ ਰਿਹਾ ਫਿਲਹਾਲ ਪੁੰਛ ਹਮਲੇ ਦੀ ਸੀਸੀਟੀਵੀ ਤੁਹਾਡੀ ਸਕਰੀਨ ਦੇ ਉੱਤੇ ਆ ਕਿ ਕਿਵੇਂ ਭਾਰਤ ਦੇ ਰਹਾਇਸ਼ੀ ਇਲਾਕਿਆਂ ਦੇ ਉੱਤੇ ਪਾਕਿਸਤਾਨ ਦੇ ਨਾਪਾਕ ਹਰਕਤਾਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ ਪਾਕਿਸਤਾਨ ਸਬੂਤ ਕਮਾ ਕਰ ਰਿਹਾ ਸੀ ਇੱਕ ਪ੍ਰੋਪਗੈਂਡਾ ਚਲਾ ਰਿਹਾ ਆ ਕਿ ਤਰੀਕੇ ਨਾਲ ਵਿਚਾਰਾ ਬਣਨ ਦੀ ਕੋਸ਼ਿਸ਼ ਕਰ ਰਿਹਾ ਆ ਕਿ ਅਸੀਂ ਹਮਲੇ ਨਹੀਂ ਕਰ ਰਹੇ ਸਾਡੇ ਤੇ ਕਾਰਵਾਈ ਕੀਤੀ ਜਾ ਰਹੀ ਹੈ ਪਰ ਇਹ ਹਮਲਾ ਇਹ ਸੀਸੀਟੀਵੀ ਸਬੂਤ ਹੈ ਕਿ ਕਿਵੇਂ ਪਾਕਿਸਤਾਨ ਦੇ ਵੱਲੋਂ ਭਾਰਤ ਦੇ ਉੱਤੇ ਭਾਰਤ ਦੇ ਰਹਾਇਸ਼ੀ ਇਲਾਕਿਆਂ ਨੂੰ ਟਾਰਗੇਟ ਕੀਤਾ ਜਾ ਰਿਹਾ ਭਾਰਤ ਦੇ ਉੱਤੇ ਹਮਲਾ ਕੀਤਾ ਜਾ ਰਿਹਾ ਫਿਲਹਾਲ ਇਹ ਤੋ ਸੀਸੀਟੀਵੀ ਤਸਵੀਰ ਤੁਹਾਡੀ ਸਕਰੀਨ ਦੇ ਉੱਤੇ ਆ ਪੁੰਚ ਦੇ ਰਿਹਾਇਸ਼ੀ ਇਲਾਕੇ ਤੇ ਉੱਤੇ ਹਮਲਾ ਕੀਤਾ ਗਿਆ ਆ ਉਸ ਦੀ ਤਸਵੀਰ ਤੁਹਾਡੇ ਨਾਲ ਅਸੀਂ ਸਾਂਝ ਕਰ ਰਹੇ ਆ ਕਿ ਕਿਵੇਂ ਜਿਹੜਾ ਪੁੰਚ ਦਾ ਰਿਹਾਇਸ਼ੀ ਇਲਾਕਾ ਆ ਉਹਨੂੰ ਉਡਾਉਣ ਦੀ ਕੋਸ਼ਿਸ਼ ਕੀਤੀ ਗਈ ਆ ਹਾਲੇ ਕਹਿ ਰਿਹਾ ਪਾਕਿਸਤਾਨ ਕਿ ਅਸੀਂ ਕੁਝ ਨਹੀਂ ਕਰ ਰਹੇ ਅਸੀਂ ਵਿਚਾਰਾ ਕਾਰਡ ਖੇਡ ਸਕਦੇ ਆ ਉਧਰ ਜਿਕੇ ਆ ਕਿ ਫਾਰਮਰ ਐਮਬੈਸਡਰ ਹੈ ਹੈਲਿਨਿਕੀ ਉਹਨਾਂ ਨੇ ਕਿਹਾ ਕਿ ਭਾਰਤ ਨੇ ਜੋ ਕੀਤਾ ਬਦਲਾ ਜੋ ਲਿਆ ਸਮਿਸ਼ਨ ਸੰਦੂਰ ਦੇ ਨਾਲ ਉਹਨੂੰ ਪੂਰਾ ਹੱਕ ਹੈ ਕਿਉਂਕਿ ਉਹਨਾਂ ਦੇ નિર્ਦੋਸ਼ ਬੰਦੇ ਮਾਰੇ ਗਏ ਨੇ ਪਰ ਜੋ ਪਾਕਿਸਤਾਨ ਕਰ ਰਿਹਾ ਰਿਟੈਲੀਏਟ ਕਰ ਰਿਹਾ ਜਾਂ ਵਿਚਾਰਾ ਕਾਰਡ ਖੜ ਰਿਹਾ ਉਸ ਨੂੰ ਉਹਦਾ ਕੋਈ ਹੱਕ ਨਹੀਂ ਹੈ ਇਹ ਵੀਡੀਓ ਇੱਕ ਤਰੀਕੇ ਨਾਲ ਸਬੂਤ ਹੈ ਪਾਕਿਸਤਾਨ ਕਹਿ ਰਿਹਾ ਕਿ ਅਸੀਂ ਹਮਲੇ ਨਹੀਂ ਕਰ ਰਹੇ ਸਾਡੇ ਤੇ ਹਮਲੇ ਹੋ ਰਹੇ ਨੇ ਇਸ ਸਾਡੇ ਰਹਾਇਸ਼ੀ ਇਲਾਕੇ ਤੇ ਹਮਲਾ ਕੀਤਾ ਹੈ ਪਾਕਿਸਤਾਨ ਨੇ ਇਲਾਕੇ ਦੇ ਵਿੱਚ ਜਿਹੜਾ ਆ ਉਹ ਉਹਨਾਂ ਦੇ ਵੱਲੋਂ ਹਮਲੇ ਕੀਤੇ ਗਏ ਨੇ ਸੀਸੀਟੀਵੀ ਵੀਡੀਓ ਸਾਹਮਣੇ ਆਇਆ ਇਹ ਰਿਹਾਇਸ਼ੀ ਇਲਾਕਾ ਪਹੁੰਚਦਾ ਕੱਲ ਜੰਮੂ ਦੇ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਵੀ ਜਿਹੜੇ ਨੇ ਉਹ ਹਮਲੇ ਕਰਨ ਦੀ ਕੋਸ਼ਿਸ਼ ਕੀਤੀ ਆ ਜੰਮੂ ਦਾ ਏਅਰਪੋਰਟ ਹੈ ਉਸ ਨੂੰ ਵੀ ਟਾਰਗੇਟ ਕੀਤਾ ਇਹ ਵੀਡੀਓ ਦੇਖੋ ਕਿ ਕਿਵੇਂ ਰਿਹਾਇਸ਼ੀ ਇਲਾਕਾ ਉਸ ਦੇ ਉੱਤੇ ਹਮਲਾ ਕੀਤਾ ਗਿਆ ਹੈ ਪਾਕਿਸਤਾਨ ਦੀ ਨਾਪਾਕ ਹਰਕਤ ਹੈ ਔਰ ਇਸ ਦੇ ਜਵਾਬੀ ਕਾਰਵਾਈ ਜਿਹੜੀ ਹੈ ਉਹ ਭਾਰਤ ਕਰ ਰਿਹਾ ਆ ਔਰ ਰਿਹਾਇਸ਼ੀ ਇਲਾਕਿਆਂ ਨੂੰ ਜੇ ਟਾਰਗੇਟ ਬਣਾਇਆ ਇਹ ਪਹਿਲਾਂ ਵੀ ਕਿਹਾ ਗਿਆ ਸੀ ਕਿ ਰਿਹਾਇਸ਼ੀ ਇਲਾਕੇ ਜਿਹੜੇ ਨੇ ਜੇ ਉਹਨਾਂ ਨੂੰ ਟਾਰਗੇਟ ਕੀਤਾ ਗਿਆ ਤਾਂ ਫਿਰ ਇਹਦਾ ਅੰਜਾਮ ਬਹੁਤ ਖਤਰਨਾਕ ਹੋਏਗਾ ਫਿਲਹਾਲ ਲਾਈਵ ਵੀਡੀਓ ਆਈ ਹੈ ਪੁਨਚ ਸੀਸੀਟੀਵੀ ਦੀ ਆ ਪੁਨਚ ਹਮਲੇ ਦਾ ਸੀਸੀਟੀਵੀ ਹੈ ਜਿਹੜਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਹ ਰਿਹਾਇਸ਼ੀ ਇਲਾਕਾ ਹੈ ਜਿੱਥੇ ਕਿ ਜਿਹੜਾ ਆ ਇਹ ਹਮਲਾ ਕੀਤਾ ਗਿਆ ਸਬੂਤ ਹੈ ਕਿ ਪਾਕਿਸਤਾਨ ਲਗਾਤਾਰ ਭਾਰਤ ਦੇ ਰਿਹਾਇਸ਼ੀ ਇਲਾਕਿਆਂ ਨੂੰ ਟਾਰਗੇਟ ਕਰ ਰਿਹਾ ਕੱਲ ਜੋ ਰਾਤ ਨੂੰ ਕੀਤਾ ਗਿਆ ਉਹ ਵੀ ਬੜਾ ਨਾਪਾਕ ਸੀਗਾ ਹਾਲਾਂਕਿ ਦੇਖਿਆ ਜਾਵੇ ਤੇ ਪਾਕਿਸਤਾਨ ਉਹਨਾਂ ਕਾਮਯਾਬ ਨਹੀਂ ਹੋਇਆ ਜਿਸ हिसाब ਦੇ ਨਾਲ ਪਾਰਤ ਦੇ ਉੱਤੇ ਹਮਲਾ ਕੀਤਾ ਗਿਆ ਫਿਲਹਾਲ ਇਹ ਸੀਸੀਟੀਵੀ ਤੁਸੀਂ ਦੇਖ ਸਕਦੇ ਹੋ ਪਾਕਿਸਤਾਨ ਦੇ ਜਿਹੜੀ ਵੱਲੋਂ ਹਮਲੇ ਕੀਤੇ ਗਏ ਉਹਨਾਂ ਦੀ ਸੀਸੀਟੀਵੀ ਹੈ ਔਰ ਇਹ ਪੌਂਚ ਦਾ ਰਿਹਾਇਸ਼ੀ ਏਰੀਆ ਹਾਲਾਂਕਿ ਹੁਣ ਇੱਥੋਂ ਵੈਕੂਏਟ ਕਰ ਦਿੱਤੇ ਨੇ ਲੋਕ ਔਰ ਇੱਥੇ ਨੁਕਸਾਨ ਕੋਈ ਨਹੀਂ ਹੋਇਆ ਪਰ ਇਹ ਦੇਖੋ ਕਿ ਕਿੱਡੇ ਖਤਰਨਾਕ ਸੀਸੀਟੀਵੀ ਹੈ ਕਿ ਕਿਵੇਂ ਪੂਰਾ ਰਿਹਾਇਸ਼ੀ ਹਿਲਾਕਾ ਜਿਹੜਾ ਆ ਉਹਨੂੰ ਟਾਰਗੇਟ ਕੀਤਾ ਗਿਆ ਕੋਆਰਡੀਨੇਟਸ ਜਿਹੜੇ ਆ ਕਿਉਂਕਿ ਹੁਣ ਜਿਹੜੀ ਲੜਾਈ ਹੈ ਉਹ ਘਾਤਰ ਦੀ ਲੜਾਈ ਨੂੰ ਬਹੁਤ ਵੱਖਰੀ ਹੋਏਗੀ ਇਹ ਸਭ ਨੂੰ ਪਤਾ ਹੈ ਔਰ ਇਹ ਪਾਕਿਸਤਾਨ ਤੇ ਭਾਰਤ ਦੀ ਲੜਾਈ ਜਿਹੜੀ ਆ ਵੈਸੇ ਹੀ ਬਹੁਤ ਸੁਭਾਵਕ ਵੱਖਰੀ ਆ ਕਿਉਂਕਿ ਇਹਨਾਂ ਦੀਆਂ ਸੀਮਾ ਜਿਹੜੀਆਂ ਨੇ ਬਾਰਡਰ ਜਿਹੜਾ ਆ ਉਹ ਇੱਕ ਦੂਸਰੇ ਦੇ ਨਾਲ ਲੱਗਦੇ ਨੇ ਕਈ ਬੀਟਰ ਕਈ ਬਾਰਡਰਸ ਤੇ ਜਗ੍ਹਾ ਇਦਾਂ ਤੇ ਆ ਜਿਵੇਂ ਪੁੰਛ ਦਾ ਏਰੀਆ ਇਦਾਂ ਦਾ ਆ ਜਿੱਥੋਂ ਥੋੜਾ ਜਿਹਾ ਫਰਕ ਹੈ ਔਰ ਇਸ ਦੇ ਨਾਲ ਇਹ ਬਹੁਤ ਨੁਕਸਾਨ ਹੋਏਗਾ ਫਿਲਹਾਲ ਇੰਡੀਆ ਦਾ ਜਿਹੜਾ ਆਪਾਂ ਕਹੇ ਲਿਆ ਕਿ ਐਂਟੀਸਪੇਟਿਡ ਸਿਸਟਮ ਹੈ ਜਿਹਨੂੰ ਆਪਾਂ S400 ਕਹਿੰਦੇ ਨੇ ਨਾ ਮਿਜ਼ਾਈਲ ਐਂਟੀਸਪੇਟਿਡ ਸਿਸਟਮ ਆ ਜਿਹੜਾ ਹਵਾ ਦੇ ਵਿੱਚ ਖਤਮ ਕਰ ਦਿੰਦਾ ਆ ਉਹ ਬਹੁਤ ਹੈ